ਕਰੋ ਗੱਲ ਪੈਂਦੀ ਰੇਡ ਦੀ। ਅਰੇ ਰੰਧਾਵਾ ਤੇ ਮਾਨਾ ਤਲਵੰਡੀ, ਇਹ ਦੋਵੇਂ ਟੀਮਾਂ ਪਲੀਜ਼ ਅਗਲੇ ਮੈਚ ਦੀ ਤਿਆਰੀ ਫੜ ਲੈਣਾ, ਕਿਉਂਕਿ ਮੇਲਾ ਕੋਈ ਵੀ ਹੋਵੇ ਸਾਡੇ ਪ੍ਰਵਾਸੀ ਭਾਰਤੀਆਂ ਤੋਂ ਬਿਨਾਂ। ਮੇਰੇ ਤੋਂ ਸੱਜੇ ਹੱਥ ਜਿਹੜੀ ਲਾਉਣ ਨਾ ਦੇਰ ਵੱਜਦੇ ਸਿੱਧੇ ਸੀਨੇ ਦੇ ਲੈ ਕੇ ਨੌਜਵਾਨ ਦੀ ਤੇ ਨਾਲ ਕਹਿੰਦੇ ਰਜਤ ਸਰਾਏ, ਵਿੱਕੀ ਸਰਾਏ, ਬੱਬੂ ਸਰਾਏ ਤੇ ਨਾਲ ਸਾਡੇ ਕੱਪੀ ਮੋੜਦਾ ਰਾਜੇ ਖੇਲੇ ਜਬਕਾ ਬਕਾਨੇ ਪੁੱਤ ਦਾ ਵੱਜਦਾ ਫਰਾਟਾ ਜਿਹੜੇ ਆਹ ਸ਼ੇਰ ਦਾ ਬਾਕੀ ਸ਼ੇਰ ਦੇ ਫਰਾਟੇ ਦੀ ਗੱਲ ਹੁੰਦੀ ਹੈ। ਕਾਲਿਆ ਆਹ ਕਬੱਡੀ ਪਈ ਹੋਈ ਹੈ ਮੈਦਾਨ ਦੇ ਵਿੱਚ, ਫੜਿਆ ਗੁੱਟ ਵੱਜ ਗਈ ਕੈਂਚੀ ਖੰਭਿਆਂ ਦੇ ਲਾਗੇ ਸੰਘਰਸ਼ ਚੱਲਦਾ ਜਾ ਰਿਹਾ ਹੈ। ਪੰਜਵਾਂ ਕਬੱਡੀ ਟੂਰਨਾਮੈਂਟ ਹੈ। ਕਬੱਡੀ ਦਾ ਸਦਕੇ ਜਾਵਾਂ ਸੋਢੀ ਫੁੱਟੂ ਇਹ ਸਟਾਰਾਂ ਦੇ ਔਰ ਲੱਖਾਂ ਦੇ ਵਿੱਚ ਖੇਡਣ ਵਾਸਤੇ ਪੁੱਤ ਸਰਦਾਰ ਰਫੀਕ ਹੋਣਾ ਤੇ ਰਹਿਮਤ ਅਲੀ ਹੋਣਾ ਤੇ ਵਧੀਆ ਜ਼ਿੰਮੇਵਾਰੀਆਂ ਨੇ। ਲਓ ਕਬੱਡੀ ਫੇਰ ਮੈਦਾਨ ਦੇ ਵਿੱਚ ਪੈਂਦੀ ਹੋਈ। ਆਓ ਕਹਿੰਦੇ ਪੈਂਦੀ ਹੋਈ ਰੇਡ ਤੇ ਸਾਹਮਣੇ ਕਹਿੰਦੇ ਤਿੰਨਾਂ ਦੇ ਵਿੱਚ ਡੱਕਦਾ ਕੌਣ ਆ ਮੇਰੇ ਪੁੱਤਰੋ? ਲੱਗਦਾ ਯੇਰ ਹੈ। ਆਓ ਪਕੜ ਮਜ਼ਬੂਤ ਕੀਤੀ ਹੋਈ ਹੈ। ਆਓ ਕਹਿੰਦੇ ਸਾਹਮਣੇ ਚੱਪਾ ਚੱਪਾ ਚਰਖਾ ਚੱਲਦਾ ਪੈਰੋਂ ਤਲੀ ਪੈਣ ਦੇ ਵਿੱਚ ਨੌਜਵਾਨ ਹੈ। ਪੱਬਾਂ ਦਾ ਛੋੜਾ ਪੈਰਾਂ ਥੱਲੇ ਅੱਗ ਮੱਚਦੀ ਆ। ਆਓ ਕਹਿੰਦੇ ਧਰਤੀ ਹਿਲਾਉਣ ਇੱਕ ਦੇ ਵਿੱਚ ਧੱਫਾ ਸੱਜੇ।
ਭਾਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤੁਹਾਨੂੰ ਟੂਰਨਾਮੈਂਟ ਦੀਆਂ ਵਧਾਈਆਂ।
ਬਹੁਤ ਬਹੁਤ ਧੰਨਵਾਦ ਭਾਜੀ।
ਕੀ ਕਹਿਣਾ ਚਾਹੋਗੇ?
ਇਹ ਹੀ ਆ ਭਾਜੀ, ਅਸੀਂ ਇੱਕ ਅੱਜ ਤੋਂ ਚਾਰ ਮਹੀਨੇ ਪਹਿਲਾਂ ਸੁਪਨਾ ਲੈ ਕੇ ਤੁਰੇ ਸੀਗੇ ਕਿ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜਿਆ ਜਾਵੇ। ਪਿਛਲੇ ਦਸ ਬਾਰਾਂ ਸਾਲਾਂ ਤੋਂ ਸਾਡੀ ਜਿਹੜੀ ਪਿੰਡ ਦੀ ਗਰਾਊਂਡ ਆ ਕਬੱਡੀ ਦੀ, ਉਹ ਖਾਲੀ ਸੀਗੀ। ਅਰ ਮੁੰਡਿਆਂ ਨੇ ਰਲ ਮਿਲ ਕੇ ਉਪਰਾਲਾ ਕੀਤਾ ਆ।
ਠੀਕ ਹੈ, ਟੂਰਨਾਮੈਂਟ ਕਰਵਾਉਣ ਵਾਸਤੇ ਕਿੰਨਾ ਕੁ ਸੰਘਰਸ਼ ਕਰਨਾ ਪਿਆ?
ਸੰਘਰਸ਼ ਤਾਂ ਬਹੁਤ ਆ ਭਾਜੀ, ਗੱਲਾਂ ਵੀ ਸੁਣਨੀਆਂ ਪੈਂਦੀਆਂ, ਕਈ ਕੁਛ ਹੀ ਆ, ਪਰ ਸਾਡੇ ਜਿਹੜੇ ਵੀ ਯਾਰ ਦੋਸਤ ਮਿੱਤਰ ਬਾਹਰ ਬੈਠੇ ਆ, ਹੁਣ ਮੈਂ ਇਕੱਲੇ ਇਕੱਲੇ ਦਾ ਨਾਂ ਤੇ ਨਹੀਂ ਲੈ ਸਕਦਾ, ਪਰ ਬਿਨਾਂ ਫੋਨ ਤੋਂ ਉਹਨਾਂ ਨੇ ਸਾਡੇ ਨਾਲ ਸੰਪਰਕ ਕਰਕੇ ਆਪ ਹੀ ਸਾਨੂੰ ਇੱਥੇ ਮਾਇਆ ਭੇਜੀ ਆ, ਸਾਡਾ ਸਾਥ ਦਿੱਤਾ। ਮੈਂ ਉਹ ਭਰਾਵਾਂ ਦਾ, ਐਨ ਆਰ I ਦਾ, ਸਾਰਿਆਂ ਦਾ ਬਹੁਤ ਧੰਨਵਾਦ ਕਰਦਾ।
ਠੀਕ ਹੈ, ਅੱਜ ਕੱਲ੍ਹ ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਕੀ ਕਹਿਣਾ ਚਾਹੋਗੇ?
ਅੱਜ ਕੱਲ੍ਹ ਦੇ ਨੌਜਵਾਨ ਬੱਚਿਆਂ ਨੂੰ ਹੁਣ ਪਿੰਡ ਪਿੰਡ ਹੀ ਚੱਲ ਪਿਆ ਆ ਕਿ ਮਿਹਨਤ ਹੁੰਦੀ ਆ, ਜਿੱਦਾਂ ਗਰਾਊਂਡਾਂ ਸ਼ੁਰੂ ਕਰਾਈ ਆ, ਜਿੱਦਾਂ ਸੁਲਤਾਨ ਆ, ਪਿੰਕਾ ਆ, ਸਾਡੇ ਲਾਗੇ ਇੱਧਰ ਅਮਨ ਭਤੀਜਾ ਮੁੰਡਾ ਆ, ਬੈਂਤੀ ਬੌਂਸਰ ਭਾਈ ਸਾਡੇ ਭੱਠੇ ਤੋਂ ਆ।
ਠੀਕ ਹੈ, ਇਨਾਮ ਦੇ ਬਾਰੇ ਦੱਸ ਦਿਓ।
ਇਨਾਮ ਭਾਜੀ ਅਸੀਂ ਬਾਹਲਾ ਤੇ ਨਹੀਂ ਰੱਖਿਆ, ਪਰ ਫੇਰ ਵੀ ਜਿੱਦਾਂ ਇਹ ਜਿੱਦਾਂ ਪੈਂਹਠ ਕਿੱਲੋ ਨੂੰ ਇਕਤਾਲੀ ਸੌ ਤੇ ਇਕਵੰਜਾ ਸੌ ਆ, ਪੰਜਾਹ ਕਿੱਲੋ ਨੂੰ ਇਕੱਤੀ ਸੌ ਤੇ ਇਕਤਾਲੀ ਸੌ ਆ, ਤੇ ਪੈਂਤੀ ਕਿੱਲੋ ਨੂੰ ਜਿੱਦਾਂ ਇਕੱਤੀ ਸੌ ਇੱਕੀ ਸੌ ਏਦਾਂ ਆ ਜੀ।
ਠੀਕ ਹੈ, ਜਿਹੜੇ ਇਹਨਾਂ ਦੇ ਭਰਾ ਜਿਨ੍ਹਾਂ ਨੇ ਸਹਿਯੋਗ ਦਿੱਤਾ, ਕੁਝ ਨਹੀਂ ਵੀ ਆ ਸਕੇ ਇੱਥੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਚੈਨਲ ਰਾਹੀਂ?
ਹਾਂਜੀ, ਵੈਸੇ ਇਹੀ ਆ, ਜਦੋਂ ਸਾਡੇ ਭਰਾ ਕਦੇ ਗਾਂਹ ਛੁੱਟੀ ਆਉਣਗੇ, ਰਲ ਮਿਲ ਕੇ ਫੇਰ ਉਹਨਾਂ ਦਾ ਸਹਿਯੋਗ ਨਾਲ ਹੀ ਕਰਾਂਗੇ ਸਾਰਾ ਕੁਝ। ਬਾਕੀ ਭਰਾਵਾਂ ਦਾ ਬਹੁਤ ਸਹਿਯੋਗ ਆ। ਸੱਚੇ ਪਾਤਸ਼ਾਹ ਉਹਨਾਂ ਦੀ ਲੰਬੀ ਉਮਰ ਕਰੇ, ਪਰਮਾਤਮਾ ਨੂੰ ਚੜ੍ਹਦੀ ਕਲਾ 'ਚ ਰੱਖੇ।
ਠੀਕ ਹੈ ਜੀ, ਸਾਡੇ ਚੈਨਲ ਰਾਹੀਂ ਤੁਹਾਨੂੰ ਗੁੱਡ ਵਿਸ਼ੇਸ ਹੈ ਕਿ ਤੁਹਾਡੇ ਟੂਰਨਾਮੈਂਟ ਤੇ ਚੱਲਦੇ ਰਹਿਣ। ਬਹੁਤ ਮਿਹਰਬਾਨੀ।
thank you ਭਾਈ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਆ। Thank you.
ਹਾਂਜੀ ਭਾਜੀ, ਕੀ ਨਾਂ ਜੀ?
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਜੀ।
ਅੱਜ ਟੂਰਨਾਮੈਂਟ ਦਾ ਕੁੰਭ ਲੱਗਾ, ਕੀ ਕਹਿਣਾ ਚਾਹੋਗੇ?
ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ। ਸਾਡਾ ਇੱਕ ਸੁਪਨਾ ਸੀ। ਸਾਡਾ ਵੀਰ ਸੁਖਬੀਰ ਦੁਬਈ ਤੋਂ ਆਇਆ, ਜਦੋਂ ਆਣ ਕੇ ਉਹਨੇ ਗਰਾਊਂਡ ਦੇ ਹਾਲਾਤ ਦੇਖੇ ਕਿ ਦਸ ਬਾਰਾਂ ਸਾਲਾਂ ਤੋਂ ਕੋਈ ਇੱਥੇ ਖੇਡ ਨਹੀਂ ਰਿਹਾ। ਉਹਨੇ ਮੇਰੇ ਨਾਲ ਸਲਾਹ ਕੀਤੀ ਵੀ ਆਪਾਂ ਬੱਚਿਆਂ ਨੂੰ ਗਰਾਊਂਡ ਦੇ ਨਾਲ ਜੋੜੀਏ। ਸਾਡੇ ਵੀਰ ਦਾ ਬਹੁਤ ਸਹਿਯੋਗ ਆ, ਸੁਖਬੀਰ ਦਾ ਵੀ, ਇਹਨੇ ਨਾਲ ਹੋ ਕੇ ਬੱਚਿਆਂ ਨੂੰ ਜੋੜਿਆ ਤੇ ਅੱਜ ਇਹ ਇੰਨਾ ਰੌਣਕ ਲੱਗੀ ਹੋਈ ਹੈ।
ਐਨ ਆਰ I ਭਰਾ ਵੀ ਜੁੜੇ ਹੋਏ ਨਾਲ ਦੇ ਨਾਲ।
ਇਹ ਐਨ ਆਰ ਆਈਆਂ ਦੇ ਸਿਰ ਤੇ ਹੀ ਇਹ ਅੱਜ ਦਾ ਟੂਰਨਾਮੈਂਟ ਆ। ਚਲੋ ਪਿੰਡ ਵਾਲੇ ਸਾਡੇ ਜਿੰਨਾ ਕੁ ਸਹਿਯੋਗ ਉਹਨਾਂ ਨੇ ਦਿੱਤਾ, ਉਹਨਾਂ ਦਾ ਵੀ ਧੰਨਵਾਦ ਕਰਦੇ ਆ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਵੀ ਮੈਸੇਜ ਦੇਣਾ ਚਾਹਾਂਗੇ ਕਿ ਕੋਈ ਵੀ ਗੇਮ ਆ, ਚਾਹੇ ਫੁੱਟਬਾਲ ਆ, ਚਾਹੇ ਕ੍ਰਿਕਟ ਆ, ਕਿਸੇ ਗੇਮ ਦੇ ਨਾਲ ਜੁੜੋ ਤੁਸੀਂ। ਜ਼ਰੂਰੀ ਨਹੀਂ ਕਿ ਕਬੱਡੀ ਦੇ ਨਾਲ ਹੀ, ਜਿਹੜੀ ਵੀ ਤੁਹਾਨੂੰ ਚੰਗੀ ਲੱਗਦੀ ਉਹਦੇ ਨਾਲ ਜੁੜੋ ਤੇ ਨਸ਼ਿਆਂ ਤੋਂ ਮੁਕਤ ਰਹੋ।
ਅਸੀਂ ਉਮੀਦ ਕਰਦੇ ਕਿ ਆਉਣ ਵਾਲੇ ਟਾਈਮ ਤੇ ਹੋਰ ਵੀ ਵੱਡੇ ਪੱਧਰ ਤੇ ਟੂਰਨਾਮੈਂਟ ਹੋਵੇ।
ਮੈਂ ਕਿਹਾ ਜੀ, ਪ੍ਰਮਾਤਮਾ ਦੀ ਕਿਰਪਾ ਹੋਈ ਤਾਂ ਬਹੁਤ ਹੀ ਜਲਦੀ ਅਸੀਂ ਆਉਣ ਵਾਲੇ ਟਾਈਮ 'ਚ ਇੱਕ ਵਧੀਆ ਟੂਰਨਾਮੈਂਟ ਕਰਾਵਾਂਗੇ।
ਤੁਸੀਂ ਸਾਰਿਆਂ ਨੇ ਤੁਹਾਨੂੰ ਸਾਡੇ ਚੈਨਲ ਨੂੰ ਆਪਣਾ ਕੀਮਤੀ ਸਮਾਂ ਦਿੱਤਾ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਤੁਹਾਡਾ ਵੀ ਸ਼ੁਕਰੀਆ ਜੀ।
ਜੀ ਸਰ, ਕੀ ਨਾਂ ਜੀ?
ਮੇਰਾ ਨਾਮ ਜੀ ਹਰਦੀਪ ਕੁਮਾਰ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਕੁੰਭ ਲੱਗਾ ਹੈ ਟੂਰਨਾਮੈਂਟ ਦਾ?
ਮੈਂ ਕਿਹਾ ਜੀ ਬਹੁਤ ਬਹੁਤ ਮੁਬਾਰਕਾਂ ਸਾਰੇ ਪਿੰਡੋਂ ਦਾ ਸਰਾਏ ਖਾਸ ਨਗਰ ਨੂੰ, ਕਿਉਂਕਿ ਪੰਜ ਸੱਤ ਸਾਲ ਹੋ ਗਏ ਸੀ ਜਿਹੜਾ ਕਬੱਡੀ ਵੱਲ ਕੋਈ ਗਿਆ ਹੀ ਨਹੀਂ। ਸਾਡੇ ਵੱਲੋਂ ਸੁੱਖਵੀਰ ਤੇ ਗੋਪੀ ਨੇ ਉਪਰਾਲਾ ਕੀਤਾ ਹੈ। ਬਹੁਤ ਵਧੀਆ ਟੂਰਨਾਮੈਂਟ ਚੱਲ ਰਿਹਾ, ਨਵੇਂ ਬੱਚੇ ਜੁੜ ਰਹੇ ਆ, ਸ਼ਾਮ ਨੂੰ ਰੋਜ਼ ਪ੍ਰੈਕਟਿਸ ਕਰਾਉਂਦੇ ਆ, ਠੀਕ ਹੈ ਨਾ? ਨਵੇਂ ਬੱਚਿਆਂ ਨੂੰ ਇਹ ਆ, ਮਾਪੇ ਨੂੰ ਇਹ ਡਿਸਾਈਡ ਕਰਨਾ ਵੀ ਬੱਚਿਆਂ ਨੂੰ ਸ਼ਾਮੀ ਗਰਾਊਂਡ ਤੇ ਜ਼ਰੂਰ ਭੇਜਿਆ ਕਰੋ। ਦੋ ਟਾਈਮ ਇਹ ਦੋਨੇ ਬੱਚੇ ਮਿਹਨਤ ਕਰਾਉਂਦੇ ਆ। ਵਧੀਆ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਇਹ ਟੂਰਨਾਮੈਂਟ ਚੱਲ ਰਿਹਾ, ਬਾਹਰਲੇ ਐਨ ਆਰ I ਭਰਾਵਾਂ ਦੇ ਨਾਲ ਚੱਲ ਰਿਹਾ। ਬਹੁਤ ਬਹੁਤ ਵਧੀਆ, ਧੰਨਵਾਦ ਇਹਨਾਂ ਦਾ ਸਾਰਿਆਂ ਦਾ।